हालेलुया। तारीफ करेंगे सब जन परमेश्वर के नाम की, जोर से, जोर से, हालेलुया। ਅਪੋਸਟਲ ਜੀ, ਸਿਸਟਰ ਦਾ ਨਾਮ ਬਿੰਦਰ ਕੌਰ ਹੈ। ਇਹ ਸਿਸਟਰ ਆਨੰਦ ਵਿਹਾਰ ਕਲੋਨੀ, ਅੰਨਗੜ੍ਹ, ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਲਗਭਗ 6 ਮਹੀਨੇ ਪਹਿਲਾਂ ਇਹ ਸਿਸਟਰ ਬਾਥਰੂਮ ਕਰਨ ਲਈ ਬਾਥਰੂਮ ਵਿੱਚ ਗਏ ਤਾਂ ਅਚਾਨਕ ਇਹਨਾਂ ਨੂੰ ਚੱਕਰ ਆਇਆ ਤੇ ਇਹਨਾਂ ਦੀ ਚੀਕ ਨਿਕਲ ਗਈ। ਇਹਨਾਂ ਦੇ ਫੈਮਿਲੀ ਮੈਂਬਰ ਇਹਨਾਂ ਨੂੰ ਕਮਰੇ ਵਿੱਚ ਲੈ ਕੇ ਆਏ ਤੇ ਨੇੜੇ ਦੇ ਡਾਕਟਰ ਨੂੰ ਦਿਖਾਇਆ ਤੇ ਮੈਡੀਸਿਨ ਲੈ ਕੇ ਆਏ, ਪਰ ਇਹ ਸਿਸਟਰ ਦਾ ਉਦੋਂ ਤੋਂ ਹੀ ਸਿਰ ਦਰਦ ਹੋਣਾ ਸ਼ੁਰੂ ਹੋ ਗਿਆ ਤੇ ਕੰਨ ਦਾ ਇੱਕ ਪਾਸੇ ਤੋਂ ਸੁਣਨਾ ਬੰਦ ਹੋ ਗਿਆ ਤੇ ਇੱਕ ਅੱਖ ਤੋਂ ਵੀ ਦਿਖਣਾ ਬੰਦ ਹੋ ਗਿਆ। ਪਰ ਇਸ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਹ ਸਿਸਟਰ ਲਗਾਤਾਰ ਚਰਚ ਭਵਨ ਵਿੱਚ ਆਉਂਦੇ ਰਹੇ ਤੇ ਪਰਮੇਸ਼ਵਰ ਦੀ ਹਜ਼ੂਰੀ ਨਾਲ ਜੁੜੇ ਰਹੇ। ਪਰ ਪਿਛਲੇ 3 ਮਹੀਨਿਆਂ ਤੋਂ ਇਸ ਸਿਸਟਰ ਦਾ ਸਿਰ ਦਰਦ ਜ਼ਿਆਦਾ ਸ਼ੁਰੂ ਹੋ ਗਿਆ ਤੇ ਜਿਸ ਕਾਰਨ ਇਹ ਬੈੱਡ ਤੇ ਹੀ ਜ਼ਿਆਦਾ ਰਹਿੰਦੇ ਤੇ ਤੁਰਿਆ ਫਿਰਿਆ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਸੀ ਜਾਂਦਾ ਤੇ ਨਾ ਹੀ ਘਰ ਦਾ ਹੀ ਕੋਈ ਕੰਮ ਕਰ ਪਾਉਂਦੇ ਸੀ। ਇਹਨਾਂ ਦੀ ਫੈਮਿਲੀ ਨੇ ਇਹਨਾਂ ਨੂੰ ਆਪਣੇ ਫੈਮਿਲੀ ਡਾਕਟਰ ਨੂੰ ਦਿਖਾਇਆ ਤਾਂ ਉਸਨੇ ਇਹਨਾਂ ਦੇ ਦਿਮਾਗ ਦੇ ਟੈਸਟ ਕੀਤੇ ਤੇ MRI ਕੀਤੀ। ਟੈਸਟ ਕਰਨ ਤੋਂ ਬਾਅਦ ਇਸ ਸਿਸਟਰ ਦੇ ਹਸਬੈਂਡ ਨੂੰ ਦੱਸਿਆ ਕਿ ਇਹਨਾਂ ਦੇ ਦਿਮਾਗ ਵਿੱਚ ਦੋ ਰਸੋਲੀਆਂ ਹਨ ਤੇ 3 ਮਹੀਨੇ ਪਹਿਲਾਂ ਇਹਨਾਂ ਨੂੰ ਅਟੈਕ ਵੀ ਆਇਆ ਹੈ। ਮੈਂ ਨਹੀਂ ਜਾਣਦਾ ਕਿ ਇਹ ਕਿਵੇਂ ਬਚ ਗਏ, ਪਰ ਉਸ ਅਟੈਕ ਦੇ ਕਰਕੇ ਹੀ ਇਹਨਾਂ ਨੂੰ ਇਹ ਪ੍ਰੋਬਲਮਸ ਆਈਆਂ ਹਨ। ਡਾਕਟਰ ਨੇ ਦੱਸਿਆ ਕਿ ਇਹਨਾਂ ਨੂੰ 10 ਤੋਂ 12 ਇੰਜੈਕਸ਼ਨ ਲੱਗਣਗੇ, ਜੋ ਕਿ ਇੱਕ ਇੰਜੈਕਸ਼ਨ ਘੱਟੋ ਘੱਟ 1600 ਤੋਂ 2000 ਰੁਪਏ ਦਾ ਸੀ। ਇਹ ਸਿਸਟਰ ਤੇ ਇਹਨਾਂ ਦੀ ਪੂਰੀ ਫੈਮਿਲੀ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਹ ਸਿਸਟਰ ਡਾਕਟਰੀ ਇਲਾਜ ਦੇ ਨਾਲ ਨਾਲ ਚਰਚ ਭਵਨ ਤੋਂ ਲਗਾਤਾਰ ਪ੍ਰਾਰਥਨਾ ਕਰਵਾਉਂਦੇ ਰਹੇ ਤੇ ਅਜੇ ਇੰਜੈਕਸ਼ਨ ਵੀ ਇਹਨਾਂ ਦੇ 5 ਤੋਂ 6 ਹੀ ਲੱਗੇ ਸੀ। ਤੇ ਇੱਕ ਮਹੀਨਾ ਪਹਿਲਾਂ ਇਹ ਸਿਸਟਰ ਸੰਡੇ ਮੀਟਿੰਗ ਅਟੈਂਡ ਕਰਨ ਲਈ ਜਦੋਂ ਚਰਚ ਭਵਨ ਵਿੱਚ ਆਏ ਤੇ ਲੇ ਹੈਂਡ ਪ੍ਰੇ ਕਰਵਾਈ, ਤਾਂ ਜਦੋਂ ਅਪੋਸਟਲ ਜੀ ਨੇ ਇਸ ਸਿਸਟਰ ਤੇ ਲੇ ਹੈਂਡ ਪ੍ਰੇ ਕੀਤੀ ਤਾਂ ਇਸ ਸਿਸਟਰ ਨੂੰ ਪ੍ਰੋਫੈਟਿਕ ਵਰਡਸ ਦਿੱਤੇ ਕਿ ਅੱਜ ਤੋਂ ਤੁਹਾਡੀਆਂ ਰਸੋਲੀਆਂ ਪੂਰੀ ਤਰ੍ਹਾਂ ਖਤਮ ਹੋ ਚੁੱਕੀਆਂ ਹਨ। ਤਾਂ ਇਸ ਸਿਸਟਰ ਨੇ ਅਪੋਸਟਲ ਜੀ ਦੇ ਉਹਨਾਂ ਪ੍ਰੋਫੈਟਿਕ ਵਰਡਸ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ। ਇਹ ਸਿਸਟਰ ਦੱਸਦੇ ਹਨ ਕਿ ਪਿਛਲੇ ਮਹੀਨੇ ਜਦੋਂ ਬਪਤਿਸਮੇ ਵਾਲੇ ਕੁੰਡ ਵਿੱਚ ਸਾਰੀ ਕਲੀਸਿਆ ਨੂੰ ਸੱਤ ਚੁੱਭੀਆਂ ਲਗਾਉਣ ਲਈ ਕਿਹਾ, ਤਾਂ ਇਹ ਸਿਸਟਰ ਨੇ ਆਪਣੇ ਦਿਮਾਗ ਦੀਆਂ ਰਸੋਲੀਆਂ, ਕੰਨ ਤੇ ਅੱਖ ਲਈ ਰਿਸੀਵ ਕੀਤਾ ਕਿ ਪਰਮੇਸ਼ਵਰ ਜਿਵੇਂ ਅਲੀਸ਼ਾ ਦੇ ਕਹਿਣ ਤੇ ਨਾਮਾਨ ਕੋੜ੍ਹੀ ਨੇ ਜਰਦਨ ਨਦੀ ਵਿੱਚ ਸੱਤ ਚੁੱਭੀਆਂ ਲਗਾਈਆਂ ਤਾਂ ਉਸ ਦਾ ਕੋੜ੍ਹ ਖਤਮ ਹੋ ਗਿਆ, ਉਸੇ ਤਰ੍ਹਾਂ ਅੱਜ ਤੇਰੇ ਦਾਸ ਦੇ ਦੁਆਰਾ ਕਹਿਣ ਤੇ ਬਪਤਿਸਮੇ ਵਾਲੇ ਕੁੰਡ ਵਿੱਚ ਸੱਤ ਚੁੱਭੀਆਂ ਲਗਾਉਣ ਦੇ ਦੁਆਰਾ ਮੇਰੇ ਸਿਰ ਦੀਆਂ ਰਸੋਲੀਆਂ ਦਾ ਰੋਗ, ਅੱਖਾਂ ਤੇ ਕੰਨ ਦਾ ਰੋਗ ਪੂਰੀ ਤਰ੍ਹਾਂ ਠੀਕ ਹੋ ਜਾਵੇਗਾ। ਕਲੀਸਿਆ, ਇਹ ਸਿਸਟਰ ਦੱਸਦੇ ਹਨ ਕਿ ਜਦੋਂ ਇਹ ਕੁੰਡ ਵਿੱਚੋਂ ਸੱਤਵੀਂ ਚੁੱਭੀ ਲਗਾ ਕੇ ਬਾਹਰ ਨਿਕਲੇ ਤਾਂ ਇਹਨਾਂ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਇਹਨਾਂ ਦਾ ਕੰਨ ਇੱਕਦਮ ਖੁੱਲ੍ਹ ਗਿਆ ਹੈ ਤੇ ਅੱਖਾਂ ਤੇ ਕੰਨ ਦੇ ਕੋਲ ਸੇਕ ਤੇ ਗਰਮ-ਗਰਮ ਆਪਣੇ ਆਪ ਨੂੰ ਮਹਿਸੂਸ ਹੋਇਆ। ਤੇ ਜਦੋਂ ਘਰ ਜਾ ਕੇ ਆਪਣੇ ਆਪ ਨੂੰ ਚੈੱਕ ਕੀਤਾ ਤਾਂ ਜੋ ਇੱਕ ਅੱਖ ਵਿੱਚੋਂ ਦਿਖਾਈ ਤੇ ਕੰਨ ਵਿੱਚੋਂ ਸੁਣਾਈ ਨਹੀਂ ਸੀ ਦਿੰਦਾ, ਕੰਨ ਵਿੱਚੋਂ ਸੁਣਨਾ ਤੇ ਅੱਖਾਂ ਵਿੱਚੋਂ ਦਿਖਣਾ ਸ਼ੁਰੂ ਹੋ ਗਿਆ। ਹਾਲੇਲੂਇਆ! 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 ਤੇ 15 ਦਿਨ ਪਹਿਲਾਂ ਇਹਨਾਂ ਨੇ ਦੁਬਾਰਾ ਫੁੱਲ ਬੋਡੀ ਟੈਸਟ ਕਰਵਾਏ ਤਾਂ ਜੋ ਇੰਜੈਕਸ਼ਨ ਲੱਗਣੇ ਸੀ, ਉਹ ਵੀ ਅਜੇ ਕੰਪਲੀਟ ਨਹੀਂ ਹੋਏ ਸੀ। ਤਾਂ ਜਿਵੇਂ ਅਪੋਸਟਲ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡਸ ਦਿੱਤੇ ਸੀ ਕਿ ਤੁਹਾਡੀਆਂ ਰਸੋਲੀਆਂ ਪੂਰੀ ਤਰ੍ਹਾਂ ਖਤਮ ਹੋ ਚੁੱਕੀਆਂ ਹਨ, ਉਹਨਾਂ ਪ੍ਰੋਫੈਟਿਕ ਵਰਡਸ ਦੇ ਦੁਆਰਾ ਜਦੋਂ ਫੁੱਲ ਬੋਡੀ ਟੈਸਟ ਤੇ MRI ਹੋਈ ਤਾਂ ਉਸ ਵਿੱਚ ਕੋਈ ਰਸੋਲੀ ਇਹਨਾਂ ਦੇ ਦਿਮਾਗ ਵਿੱਚ ਨਹੀਂ ਆਈ ਤੇ ਨਾ ਹੀ ਕੋਈ ਵੀ ਅੱਖ ਜਾਂ ਕੰਨ ਦੀ ਪ੍ਰੋਬਲਮ ਆਈ। ਹੁਣ ਇਹਨਾਂ ਦੇ ਸਾਰੇ ਟੈਸਟ ਨੋਰਮਲ ਆ ਚੁੱਕੇ ਹਨ ਤੇ ਨਾ ਹੀ ਇਹਨਾਂ ਨੂੰ ਕੋਈ ਚੱਕਰ ਆਉਂਦੇ ਹਨ, ਨਾ ਕੋਈ ਦਰਦ ਹੁੰਦੀ ਹੈ ਤੇ ਨਾ ਹੀ ਕੋਈ ਅੱਖ ਜਾਂ ਕੰਨ ਦੀ ਪ੍ਰੋਬਲਮ ਹੈ ਤੇ ਨਾ ਹੀ ਦਿਮਾਗ 'ਚ ਕੋਈ ਰਸੋਲੀਆਂ ਹਨ। ਹੁਣ ਪੂਰੀ ਤਰ੍ਹਾਂ ਅੱਖਾਂ ਤੋਂ ਪਹਿਲਾਂ ਦੀ ਤਰ੍ਹਾਂ ਦਿਖਾਈ ਤੇ ਕੰਨਾਂ ਤੋਂ ਸੁਣਾਈ ਦਿੰਦਾ ਹੈ ਤੇ ਆਪਣੇ ਘਰ ਦਾ ਕੰਮ ਵੀ ਕਰ ਪਾਉਂਦੇ ਹਨ ਤੇ ਆਪਣੇ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ!